ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਅੱਜ ਦੇ ਬਲੌਗ ਤੇ ਤੁਹਾਡਾ ਸਵਾਗਤ ਹੈ ਸਾਰਿਆਂ ਦਾ। ਸਾਰਿਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ। ਤੇ ਅੱਜ ਹੈਗਾ ਵਿਸਾਖੀ ਵਾਲਾ ਦਿਨ ਤੇ ਅਸੀਂ ਗਏ ਸੀ ਗੁਰੂ ਘਰ। ਗੁਰੂ ਘਰ ਖੁੱਲ੍ਹੇ ਸੀ ਅਖੰਡ ਪਾਠ ਤੇ ਭੋਗ ਸੀਗਾ ਅੱਜ, ਤੇ ਬਹੁਤ ਸੰਗਤ ਸੀ, ਧੁੱਪ ਵੀ ਬਹੁਤ ਜ਼ਿਆਦਾ ਸੀਗੀ, ਗਰਮੀ ਬਹੁਤ ਜ਼ਿਆਦਾ ਸੀਗੀ। ਇੱਧਰ ਅਸੀਂ ਲੰਗਰ 'ਚ ਸੇਵਾ ਕਰਨ ਗਏ ਸੀ ਤੇ ਵੈਸੇ ਮੈਂ ਬਲੌਗ ਥੋੜ੍ਹਾ ਬਣਾਇਆ, ਉੱਧਰ ਲੰਗਰ ਦੀ ਸੇਵਾ ਵਾਲਾ ਜਿਹੜਾ ਹੈਗਾ ਬਲੌਗ ਨਹੀਂ ਬਣਿਆ। ਹੁਣ ਆ ਗਏ ਸੀ ਅਸੀਂ ਸਰੋਵਰ 'ਤੇ, ਤੇ ਅਸੀਂ ਕਿਹਾ ਚਲੋ ਇੱਥੇ ਵੀ ਥੋੜ੍ਹਾ ਮੂੰਹ ਹੱਥ ਹੀ ਧੋ ਲਈਏ। ਇਸ਼ਨਾਨ ਕਰਨਾ ਬਹੁਤ ਜ਼ਰੂਰੀ ਹੁੰਦਾ, ਪਰ ਕਿਸੇ ਨੇ ਇਸ਼ਨਾਨ ਨਹੀਂ ਕੀਤਾ, ਘੱਟ ਹੀ ਕਰਿਆ ਗਾ। ਇੱਧਰ ਮੰਮੀ ਵਰਗੀਆਂ ਇਸ਼ਨਾਨ ਪੰਜ ਇਸ਼ਨਾਨਾਂ ਕਰ ਰਹੀਆਂ ਸੀ। ਚਲੋ ਸਾਰਿਆਂ ਨੇ ਅਸੀਂ ਪੈਰ ਹੱਥ ਧੋ ਲਏ ਸੀਗੇ, ਆਂਟੀ ਵਰਗੀਆਂ ਸੀ ਸਾਡੇ ਨਾਲ। ਤੇ ਮੈਂ ਇੱਥੇ ਥੋੜ੍ਹਾ ਜਿਹਾ ਬਲੌਗ ਬਣਾਇਆ। ਤੇ ਮੈਂ ਆਖਿਆ ਚਲੋ ਮੈਂ ਵੀ ਪੈਰ ਹੱਥ ਧੋ ਲੈਂਦੀ ਹਾਂ। ਵੈਸੇ ਮੈਂ ਵੀ ਪੰਜ ਇਸ਼ਨਾਨਾਂ ਕਰ ਲਿਆ ਸੀ, ਬਸ ਪੈਰ ਹੱਥ ਧੋ ਲਏ ਸੀ ਮਾੜੇ ਮਾੜੇ। ਪਾਣੀ ਬਹੁਤ ਜ਼ਿਆਦਾ ਠੰਡਾ ਸੀ, ਬਾਹਲਾ ਜ਼ਿਆਦਾ ਠੰਡਾ ਪਾਣੀ ਸੀ, ਕਿਉਂ ਇੱਕ ਦਿਨ ਪਹਿਲਾਂ ਤਾਂ ਕਈ ਥਾਵਾਂ 'ਤੇ ਗੜੇ ਮੀਂਹ ਪਿਆ ਸੀ ਤੇ ਮੀਂਹ ਨਾਲ ਪਾਣੀ ਜ਼ਿਆਦਾ ਠੰਡਾ ਹੋ ਗਿਆ, ਗੜਿਆਂ ਨਾਲ ਠੰਡ ਹੋ ਗਈ ਸੀਗੀ। ਤੇ ਇੱਧਰ ਆਂਟੀ ਵਰਗੀਆਂ ਸੀਗੀਆਂ ਨਾਲ ਸਾਡੇ। ਇੱਧਰ ਮੈਂ ਥੋੜ੍ਹਾ ਜਿਹਾ ਬੇਲ ਬੂਟੀਆਂ ਦੀ ਵੀਡੀਓ ਬਣਾਈ ਥੋੜ੍ਹੀ ਜਿਹੀ। ਗਮਲੇ ਬਹੁਤ ਜ਼ਿਆਦਾ ਸੋਹਣੇ ਇੱਕਸਾਰ ਗਮਲੇ ਲੱਗੇ ਸੀ। ਆਂਟੀ ਹਰੀਆਂ ਬਾਏ ਕਰ ਰਹੀਆਂ ਸੀ। ਹੁਣ ਅਸੀਂ ਜਾ ਰਹੇ ਸੀਗੇ ਉੱਪਰ ਗੁਰੂ ਘਰ। ਮਹਾਰਾਜ ਨੂੰ ਮੱਥਾ ਟੇਕਿਆ।
ਸੰਗਤਾਂ ਆ ਰਹੀਆਂ ਸੀਗੀਆਂ, ਸਾਰੇ ਬੈਠੇ ਸੀ। ਇੱਥੇ ਕੀਰਤਨ ਚੱਲ ਰਿਹਾ ਸੀ, ਤਾਂ ਕਰਕੇ ਮੈਂ ਸਾਰੀ ਵੀਡੀਓ ਤੇ ਆਵਾਜ਼ ਹੀ ਲਾਈ ਹੈਗੀ। ਗੁਰੂ ਘਰ 'ਚ ਬਹੁਤ ਵਧੀਆ ਜੀ ਲੱਗਦਾ। ਹੁਣ ਅਸੀਂ ਇੱਥੇ ਛਕ ਰਹੇ ਸੀ ਲੰਗਰ। ਲੰਗਰ ਹਾਲ 'ਚ ਆ ਗਏ ਸੀਗੇ। ਸਾਰੀਆਂ ਸੰਗਤਾਂ ਲੰਗਰ ਛਕ ਰਹੀਆਂ ਸੀ। ਗੁਰੂ ਘਰ ਦੇ ਵਿੱਚ ਭੀੜ ਬਹੁਤ ਜ਼ਿਆਦਾ ਹੁੰਦੀ ਹੈ, ਸੰਗਤ ਜ਼ਿਆਦਾ ਹੁੰਦੀ ਹੈਗੀ, ਇਸ ਕਰਕੇ ਲੰਗਰ ਵੀ ਵਾਰੀ ਵਾਰੀ ਨਾਲ ਛਕਾਇਆ ਜਾਂਦਾ ਗਾ। ਹੁਣ ਅਸੀਂ ਜਾ ਰਹੇ ਸੀ ਘਰ। ਲੰਗਰ ਵੀ ਛਕ ਲਿਆ ਸੀ, ਭੋਗ ਵੀ ਪੈ ਗਏ ਸੀ ਤੇ ਹੁਣ ਅਸੀਂ ਜਾ ਰਹੇ ਸੀ ਘਰ।
ਨਹੀਂ ਆ ਵੱਜਣ ਮੇਰਾ ਪੈਰ ਵੱਜਿਆ ਇਹਦੇ ਮੇਰਾ ਇੱਥੇ ਪੈ ਗਏ, ਖਤਰੇ 'ਚ ਹੀ ਹੈ ਕੰਮ।
ਹੁਣ ਅਸੀਂ ਆ ਗਏ ਘਰੇ, ਸਾਢੇ ਬਾਰਾਂ ਹੋ ਗਏ ਸੀ ਦੁਪਹਿਰ ਦੇ। ਤੁਸੀਂ ਨਹਾਤੇ ਹੀ ਨਹੀਂ ਹਜੇ,
ਮੈਂ ਕਟਿੰਗ ਕੁਟਿੰਗ ਕਰਾ ਕੇ ਆਉਂਗਾ।
ਉਵੇਂ ਹੀ ਪਏ ਆ। ਰਸ਼ਮੀਨ ਦੇ ਵੀ ਵਾਲ ਕਟਾ ਕੇ ਆਉਣੇ ਆ, ਰਸ਼ਮੀਨ ਦੇ ਵੀ ਕਟਵਾਇਆ ਆਇਓ ਵਾਲ।
ਹੱਥ ਜੇ ਜਾਵਾਂਗੇ ਹੁਣ, ਦੁਪਹਿਰੇ ਨਹੀਂ ਜਾਣਾ।
ਤੁਸੀਂ ਨਹੀਂ ਮੱਥਾ ਟੇਕ ਕੇ ਆਉਣਾ ਗੁਰਦੁਆਰੇ?
ਜਾਊਂਗਾ ਹੱਥ ਜਾਊਂਗਾ।
ਆਥਣੇ ਆਪਾਂ ਦੂਜੇ ਗੁਰਦੁਆਰੇ ਜਾ ਵੜਾਂਗੇ। ਉੱਥੇ ਤਾਂ ਬਹੁਤ ਇਕੱਠ ਸੀ, ਵਾਧੂ ਇਕੱਠ ਸੀ। ਤਲਾਅ 'ਚ ਰਸ਼ਮੀਨ ਠੰਡਾ ਪਾਣੀ, ਫਿਰ ਅਸੀਂ ਤਾਂ ਮਾੜਾ ਮਾੜਾ ਪੈਰ ਜਿਹੇ ਧੋਤੇ, ਬਾਹਲਾ ਠੰਡਾ।
ਮੀਂਹ ਨੂੰ ਲੈ ਜਾਂਦੇ, ਮੱਛੀ ਬਣ ਜਾਂਦਾ ਹੈ।
ਰਸ਼ਮੀਨ ਤੂੰ ਤਾਂ ਜਾਂਦਾ ਰਹਿੰਦਾ ਵੇ।
ਮੱਛੀ ਬਣ ਜਾਂਦਾ ਉੱਥੇ ਮੀਂਹ।
ਹੂੰ
ਨਰਸ਼।
ਰਸ਼ਮੀਨ ਨੇ ਤਾਂ ਨਿਕਲਣਾ ਹੀ ਨਹੀਂ ਸੀ ਤਲਾਅ ਚੋਂ। ਬਹੁਤ ਗਰਮੀ ਹੋਈ ਪਈ ਐ। ਉੱਥੇ ਗਰਮੀ ਨਹੀਂ ਸਾਨੂੰ ਇੰਨੀ ਲੱਗੀ ਜਿੰਨਾ ਤੁਸੀਂ ਸਾਨੂੰ ਇੱਥੇ ਗਰਮੀ ਮਾਰਿਆ।
ਗੇਟ ਖੋਲਣ ਤੇ ਮੈਂ ਤਾਂ ਅੱਜ ਹੋਰ ਨਹੀਂ ਆਉਂਦਾ ਸੀ, ਮਿੱਟੀ ਉੜ ਗਿਆ।
ਹੂੰ ਹੂੰ ਫੋਨ ਕਰ ਕਰ ਗੇਟ ਖੁਲਾਇਆ ਤੁਹਾਥੋਂ। ਇੱਥੇ ਗਰਮੀ ਮਾਰਤਾ, ਉੱਥੇ ਨਹੀਂ ਸੀ ਗਰਮੀ ਲੱਗੀ ਸਾਨੂੰ। ਉੱਥੇ ਤਾਂ ਵਧੀਆ ਏਸੀ ਚੱਲੀ ਜਾਂਦਾ ਸੀ।
ਚਲੋ ਮੰਮਾ ਦਾ ਫੋਨ ਨੰਬਰ ਰਿਵੀਲ ਕਰ ਦਿੰਦੇ ਆ, ਅਠੱਤਰ ਚੁਰਾਨਵੇਂ ਛੇ ਸੌ ਤੇਈ।
ਹਮ, ਦੋਨਾਂ ਦਾ, ਮੇਰਾ ਤੇ ਡੈਡੂ ਦਾ, ਤੇਰੇ ਦਾ ਸਾਂਝਾ ਦੱਸਦਾ।
ਨਹੀਂ, ਡੈਡੂ ਦਾ ਵੀ ਨਹੀਂ ਦੱਸਿਆ।
ਵਿੱਚ ਵਿੱਚ ਮਿਕਸ, ਵਿੱਚ ਵਿੱਚ ਮਿਕਸ ਕਰਕੇ
ਅਠੱਤਰ, ਇਹ ਰੁਕ ਜਾ, ਰੁਕ ਜਾ, ਅਠੱਤਰ ਪੰਜ ਸੌ ਦਸ ਤਰੇਹਠ ਸੱਤ ਸੌ ਤਿਰਾਸੀ ਕਰ ਲਓ ਕਾਲ।
ਮਿਕਸ ਹੈ।
ਪਰ ਤੁਸੀਂ ਨਾ ਦੱਸਣਾ।
ਅੱਧੀ ਅੱਧੀ ਮ- ਘੰਟੀ ਤੁਹਾਡੇ ਤੇਰੇ ਡੈਡੀ ਦੇ ਵੱਜਣੀ ਹੈ ਫੋਨ ਤੇ ਤੇ ਅੱਧੀ ਮੇਰੇ। ਉੱਥੇ ਤੱਕ ਗੁਰਦੁਆਰੇ 'ਚ ਤਾਂ ਵਧੀਆ ਏਸੀ ਚੱਲੀ ਜਾਂਦੇ ਹੈਗੇ, ਪੱਖੇ ਚੱਲੀ ਜਾਂਦੇ ਆ, ਗਰਮੀ ਨਹੀਂ ਲੱਗੀ, ਪਰ ਆਉਂਦਿਆਂ ਨੂੰ ਬਹੁਤ। ਪਹਿਲਾਂ ਮੈਂ ਫੋਨ ਕਰਨ ਲੱਗੀ ਸੀਗੀ।
ਲੈ ਕੇ ਜਾਓ।
ਹਮ। ਫੇਰ ਸਾਰੀਆਂ ਹੀ ਵਾਹਵਾ ਜਾਣੀਆਂ ਸੀ, ਫਿਰ ਮੈਂ ਕਿਹਾ ਇੰਨੀਆਂ ਨੂੰ ਕਿੱਥੇ, ਵੱਡਾ ਟਰੱਕ ਚਾਹੀਦਾ। ਫਿਰ ਤੁਰੇ ਆਏ ਅਸੀਂ।
ਲਓ ਜੀ, ਹੁਣ ਹੋ ਗਿਆ ਸੀ ਸ਼ਾਮ ਤੇ ਮੈਂ ਬਣਾਉਣੀ ਹੈਗੀ ਸਬਜ਼ੀ ਭਿੰਡੀਆਂ ਦੀ। ਦਾਲ ਮੈਂ ਬਣਾ ਲਈ, ਮੂੰਗੀ ਦੀ ਦਾਲ ਬਣਾ ਕੇ ਰੱਖਤੀ ਤੇ ਭਿੰਡੀਆਂ ਦੀ ਸਬਜ਼ੀ ਬਣਾਉਣੀ ਆ ਹੁਣ। ਭਿੰਡੀਆਂ ਕੱਟ ਰੱਖੀਆਂ। ਪਹਿਲਾਂ ਮੈਂ ਬਣਾਉਣ ਲੱਗ ਗਈ ਸੀ ਅਚਾਰ, ਮਿਰਚ ਦਾ ਅਚਾਰ ਮੈਂ ਬਣਾਇਆ। ਆ ਦੇਖੋ, ਗੋਲ ਗੋਲ ਕੱਟ ਕੇ ਮਿਰਚਾਂ। ਅਚਾਰ ਬਣਾਉਣ ਦੀ ਮੈਂ ਵੀਡੀਓ ਨਹੀਂ ਬਣਾਈ ਅਚਾਰ ਬਣਾਉਂਦੀ ਦੀ, ਵੈਸੇ ਕਾਸੇ ਦੀ ਵੀ ਨਹੀਂ ਬਣਾਈ ਅੱਜ। ਇਹ ਦੇਖੋ ਇੱਧਰ ਇਹ ਕੀ ਕਰ ਰਹੇ ਆ? ਕੁਛ ਬਣਦਾ ਹੈ, ਸਾਨੂੰ ਦੱਸਿਆ ਨਹੀਂ ਜਾ ਰਿਹਾ ਕੀ ਬਣਦਾ। ਸਵੇਰ ਦਾ ਮੱਥਾ ਵੱਜੀ ਜਾਂਦਾ। ਕੀ ਬਣਦਾ?
ਪਤਾ ਨਹੀਂ।
ਕੁਛ ਬਣੀ ਜਾਂਦਾ। ਜਦੋਂ ਬਣ ਕੇ ਤਿਆਰ ਹੋਊਗਾ ਉਦੋਂ ਹੀ ਪਤਾ ਲੱਗੂਗਾ ਵੀ ਕੀ ਬਣ ਗਿਆ, ਹਨਾ? ਕੀ ਬਣਦਾ ਹੈ?
ਮੈਨੂੰ ਆਪ ਨੂੰ ਨਹੀਂ ਪਤਾ।
ਇੱਕ ਬਾਲਟੀ ਤੇ ਇੱਕ ਉੱਤੇ ਵਧੀਆ ਹੋਏ, ਇੰਨਾ ਵਧੀਆ ਅਚਾਰ ਵਾਲਾ ਡੱਬਾ ਸੀ ਜਿਹੜਾ ਤੁਸੀਂ ਉਹ ਕੱਟਤਾ। ਪਤਾ ਨਹੀਂ ਕੀ ਬਣਦਾ। ਚਲੋ ਬਣ ਗਿਆ ਜਦੋਂ ਉਦੋਂ ਤੁਹਾਨੂੰ ਦੱਸਾਂਗੇ। ਤੇ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਕਮੈਂਟ ਕਰਕੇ ਵੀ ਦੱਸਿਓ ਅੱਜ ਦਾ ਬਲੌਗ ਕਿਵੇਂ ਲੱਗਿਆ। ਤੇ ਸਾਰਿਆਂ ਨੂੰ ਹੈਪੀ ਵਿਸਾਖੀ ਤੇ ਬਹੁਤ ਬਹੁਤ ਵਧੀਆ ਰਵੇ ਸਾਰਿਆਂ ਤੇ ਵਿਸਾਖੀ ਤੇ ਖੁਸ਼ੀਆਂ ਭਰਿਆ ਦਿਨ ਹੋਵੇ।